ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ public Samana news ਤੇ ਮੈਂ ਪੱਤਰਕਾਰ ਪ੍ਰਿੰਸ ਕੁਮਾਰ। ਸਮਾਣਾ ਦੇ ਨਾਲ ਲੱਗਦਾ ਪਿੰਡ ਗਾਜੀਪੁਰ ਦੇ ਵਿੱਚ ਇਹ ਕੁਲਵਿੰਦਰ ਸਿੰਘ ਨਾਮ ਜਿਹੜਾ ਲੜਕਾ ਹੈ ਤੁਸੀਂ ਦੇਖ ਰਹੇ ਹੋ, ਇਹ ਜਿਹੜਾ ਸਮਾਣਾ ਦੇ ਨਾਲ ਗਾਜੀਪੁਰ ਦਾ ਰਹਿਣ ਵਾਲਾ ਹੈ ਤੇ ਇਹ ਜਿਹੜੀ ਆਪਣੀ ਜ਼ਿੰਦਗੀ ਹੈ ਪਰਦੇਸ ਦੇ ਵਿੱਚ ਜਰਮਨ ਦੇ ਵਿੱਚ 20 ਸਾਲ ਬਤੀਤ ਕਰਕੇ ਆਉਂਦਾ ਹੈ ਤੇ ਪਿਛਲੇ ਦਿਨਾਂ ਦੇ ਵਿੱਚ ਇਸ ਨੇ ਆਪਣੇ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਜਿਹੜੀ ਹੈ ਪ੍ਰਾਪਰਟੀ, ਜਿਹਨੂੰ ਕਹਿ ਲਓ ਪੈਲੀ ਮੰਗੀ ਜਾਂਦੀ ਹੈ, ਜਿਸ ਨੂੰ ਲੈ ਕੇ ਕਾਫੀ ਕਾਟੋ ਕਲੇਸ਼ ਹੁੰਦਾ ਹੈ। ਤਾਂ ਕਿ ਲੜਕੇ ਦਾ ਕਹਿਣਾ ਹੈ ਕਿ ਮੈਨੂੰ ਇੰਨਾ ਕੁ ਮਾਰਿਆ ਕੁੱਟਿਆ ਜਾਂਦਾ ਤੇ ਮੈਂ ਅੱਜ ਜਿਹੜਾ ਹਸਪੀਟਲ ਦੇ ਵਿੱਚ ਪਹੁੰਚ ਚੁੱਕਿਆ। ਇਸ ਲੜਕੇ ਦਾ ਕਹਿਣਾ ਹੈ ਕਿ ਪੁਲਿਸ ਮੇਰੇ ਕੋਲੋਂ ਪਿਛਲੇ ਦਿਨਾਂ ਦੇ ਵਿੱਚ ਬਿਆਨ ਲੈ ਕੇ ਗਈ ਸੀ, ਪਰ ਹਾਲੇ ਤੱਕ ਜਿਹੜੀ ਹੈ ਨਾ ਤਾਂ ਕੋਈ ਕਾਰਵਾਈ ਹੋਈ ਹੈ। ਪਰ ਫਿਲਹਾਲ ਦੀ ਲੜਕੇ ਦਾ ਕਹਿਣਾ ਹੈ ਕਿ ਮੈਂ ਜਿਹੜਾ ਦਿਨ ਰਾਤ ਹੁਣ ਦਰਦ ਦੇ ਨਾਲ ਤੜਪ ਰਿਹਾ, ਪਰ ਹਾਲੇ ਤੱਕ ਪੁਲਿਸ ਦੇ ਵੱਲੋਂ ਨਾ ਤਾਂ ਕੋਈ ਕਾਰਵਾਈ ਕੀਤੀ ਗਈ ਹੈ। ਇਸ ਲੜਕੇ ਦਾ ਇਹ ਵੀ ਕਹਿਣਾ ਹੈ ਕਿ ਰਾਜਨੀਤਿਕ ਲੋਕ ਜਿਹੜੇ ਨੇ ਇਸ ਦੇ ਵਿੱਚ ਇਸ ਟਾਈਮ ਸ਼ੜਯੰਤਰ ਜਿਹੜਾ ਹੈ ਖੇਡ ਵੀ ਰਹੇ ਨੇ, ਜਿਸ ਕਰਕੇ ਮੇਰੀ ਕਾਰਵਾਈ ਜਿਹੜੀ ਹੈ ਠੰਡੀ ਹੋ ਚੁੱਕੀ ਹੈ ਤੇ ਇਸ ਦੇ ਵੱਲੋਂ ਜਿਹੜਾ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਗੁਹਾਰ ਲਗਾਈ ਹੈ ਕਿ ਮੇਰੀ ਜਿਹੜੀ ਹੈ ਮਦਦ ਕੀਤੀ ਜਾਵੇ। ਕੀ ਨਾਮ ਹੈ ਜੀ ਤੁਹਾਡਾ?
ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ। ਕੁਲਵਿੰਦਰ ਸਿੰਘ ਜੀ, ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ?
ਗਾਜੀਪੁਰ ਤੋਂ।
ਗਾਜੀਪੁਰ ਤੋਂ। ਇਹ ਕੀ ਵਜ੍ਹਾ ਹੋਈ ਹੈ ਜਿਹੜਾ ਤੁਹਾਨੂੰ ਇਹ ਮਾਰਿਆ ਕੁੱਟਿਆ ਗਿਆ ਹੈ?
ਵਜ੍ਹਾ ਇਹ ਹੈ ਜੀ, ਮੈਂ ਬਾਹਰੋਂ ਆਇਆ ਜੀ 20 ਸਾਲਾਂ ਪਿੱਛੋਂ। ਮੈਂ ਆ ਕੇ ਆਪਣੀ ਪੈਲੀ ਮੰਗਦਾ ਆਪਣੇ ਚਾਚੇ ਤਾਇਆਂ ਤੋਂ, ਉਹ ਮੈਨੂੰ ਪੈਲੀ ਨਹੀਂ ਦਿੰਦੇ ਹਨ। ਮੈਂ ਮੁੜ ਕੇ ਪਿੰਡ ਦੀ ਪੰਚਾਇਤ ਨੂੰ ਫੋਨ ਵੀ ਲਾਏ ਆ, ਪਿੰਡ ਦੇ ਮੋਹਤਬਰ ਬੰਦਿਆਂ ਨੂੰ ਵੀ ਆਖਿਆ ਜੀ, ਉਹਨਾਂ ਨੇ ਕਿਸੇ ਦੀ ਮੰਨੀ ਨਹੀਂ ਜੀ। ਮੁੜ ਕੇ ਉਹਨਾਂ ਨੇ ਜਾ ਕੇ ਆਪਣੀ ਪੈਲੀ ਨੂੰ ਅੱਗ ਲਾਉਣ ਲੱਗੇ ਜੀ, ਮੈਂ ਬੁਝਾਉਣ ਗਿਆ ਜੀ, ਉਹਨਾਂ ਨੇ ਮੈਨੂੰ ਟਰੈਕਟਰ ਤੋਂ ਫੜ ਕੇ ਥੱਲੇ ਲਾ ਕੇ ਸੁੱਟੀ ਆ ਜੀ, ਮੇਰੀ ਆਹ ਹਾਲਾਤ ਕਰਤੀ ਆ ਜੀ।
ਇਹ ਕਿਸ ਤਰੀਕ ਦੀ ਇਹ ਘਟਨਾ ਹੈ ਸਾਰੀ?
ਇਹ 30 ਤਰੀਕ ਦੀ ਘਟਨਾ ਹੈ ਜੀ।
30 ਤਰੀਕ ਦੀ ਘਟਨਾ ਹੈ। ਪੁਲਿਸ ਬਿਆਨ ਲੈ ਕੇ ਗਈ ਹੈ ਕੋਈ?
ਹਾਂਜੀ, ਪੁਲਿਸ ਬਿਆਨ ਲੈ ਗਈ ਹੈ ਜੀ, ਕੋਈ ਕਾਰਵਾਈ ਨਹੀਂ ਕਰਦੀ ਪਈ ਜੀ ਉੱਦਾਂ ਦੀ। ਤੇ ਸਾਡੀ ਕੋਈ ਸੁਣਦਾ ਨਹੀਂ ਪਿਆ। ਮੈਨੂੰ ਇੱਥੇ ਕਾਨੂੰਨ ਦਾ ਇੰਨਾ ਭੇਤ ਨਹੀਂ ਹੈਗਾ ਜੀ ਤੇ ਮੇਰੀ ਕੋਈ ਨਹੀਂ ਸੁਣਦਾ ਪਿਆ ਜੀ।
ਕਿਹੜੇ ਵਿਦੇਸ਼ ਤੁਸੀਂ ਗਏ ਹੋਏ ਸੀਗੇ?
ਮੈਂ ਜਰਮਨ ਤੋਂ ਆਇਆ।
ਜਰਮਨ ਤੁਸੀਂ 20 ਸਾਲ ਰਹਿ ਕੇ ਆਏ ਹੋ?
ਹਾਂਜੀ।
ਉਰੇ ਆ ਕੇ ਤੁਸੀਂ ਮਤਲਬ ਕਿ ਆਪਣੀ ਪ੍ਰਾਪਰਟੀ ਮੰਗੀ ਸੀਗੀ?
ਹਾਂਜੀ, ਮੈਂ ਆਪਣੀ ਪ੍ਰਾਪਰਟੀ ਮੰਗਦਾ ਸੀਗਾ ਜੀ।
ਅੱਛਾ, ਪ੍ਰਾਪਰਟੀ ਮੰਗੀ ਤਾਂ ਉਹ ਮਤਲਬ ਕਿ ਤੁਹਾਨੂੰ ਮਾਰਨ ਨੂੰ ਆ ਗਏ?
ਹਾਂਜੀ, ਮਾਰਨ ਨੂੰ ਆ ਗਏ।
ਕੋਈ ਬੈਠ ਕੇ ਕੋਈ ਗੱਲਬਾਤ ਨਹੀਂ ਕਰੀ ਉਹਨਾਂ ਨੇ ਫਿਰ ਤੁਹਾਡੇ ਨਾਲ?
ਮੈਂ ਸਾਰੀ ਪੰਚਾਇਤ ਨੂੰ ਸੁਨੇਹੇ ਲਾਏ ਆ ਜੀ, ਸਾਰਿਆਂ ਨੂੰ ਕਿਹਾ ਜੀ ਵਾਰ ਵਾਰ।
ਜਿਹੜੇ ਮੋਤਬਰ ਪਿੰਡ ਦੇ ਵਿੱਚ ਸਰਪੰਚ ਨੇ ਜਾਂ ਮੈਂਬਰ ਨੇ, ਤੁਸੀਂ ਕੋਈ ਨਹੀਂ ਇਕੱਠੇ ਕਰੀ?
ਸਰਪੰਚ ਸਰਜੀਤ ਸਿੰਘ ਜੀ, ਮੈਂ ਉਹਨੂੰ ਕਹਿ ਕੇ ਵੀ ਆਇਆ ਜਾ ਕੇ ਜੀ, ਉਹਨੂੰ ਫੋਨ ਵੀ ਕੀਤਾ ਜੀ। ਫਿਰ ਸਾਡੇ ਪਿੰਡ ਦਾ ਇੱਕ ਸਾਬਕਾ ਸਰਪੰਚ ਹੈ ਜੀ ਭੋਲਾ ਜੀ, ਉਹਨੂੰ ਵੀ ਫੋਨ ਕੀਤਾ ਜੀ। ਫਿਰ ਇੱਕ ਸਾਡੇ ਪਿੰਡ ਦਾ ਨਾਇਬ ਹੈ ਜੀ, ਮੈਂ ਉਹਨੂੰ ਫੋਨ ਕੀਤਾ ਜੀ। ਫਿਰ ਸਾਡੇ ਪਿੰਡ ਦਾ ਨਾਲ ਵਾਰਡ ਦਾ ਮੈਂਬਰ, ਮੈਂ ਉਹਨਾਂ ਦੇ ਘਰ ਗਿਆ, ਮੈਂਬਰ ਘਰ ਨਹੀਂ ਮਿਲਿਆ। ਮੈਂ ਉਹਦੇ ਮੁੰਡੇ ਨੂੰ ਕਹਿ ਕੇ ਆਇਆ ਜੀ, ਸਾਡੇ ਘਰ ਕੱਲੀ ਡੈਡੀ ਨੂੰ, ਉਹ ਵੀ ਨਹੀਂ ਆਇਆ ਜੀ। ਮਤਲਬ ਕਿਸੇ ਨੇ ਨਹੀਂ ਸੁਣੀ ਜੀ, ਇਹਨਾਂ ਨੇ ਮੁੜ ਕੇ ਜਾ ਕੇ ਇਹ ਕੰਮ ਕਰਤਾ ਜੀ।
ਹੁਣ ਤੁਸੀਂ
ਇਹ ਸ਼ਾਮੀ 5:30, 5:45 ਵਜੇ ਦੀ ਘਟਨਾ ਹੈ।
ਠੀਕ ਹੈ। ਇਹ ਕਿਹਨਾਂ ਕਿਹਨਾਂ ਨੇ ਤੁਹਾਨੂੰ ਮਾਰਿਆ ਸੀਗਾ ਇਹ?
ਇਹ ਜੀ ਮੇਰਾ ਚਾਚਾ ਸੀਗਾ ਜੀ ਸੁਖਵਿੰਦਰ ਸਿੰਘ ਉਰਫ ਰਾਜ ਸਿੰਘ ਜੀ, son of Raj Singh, ਤੇ ਉਹਦਾ ਸਪੁੱਤਰ ਸੀਗਾ ਅਮਰਜੋਤ ਸਿੰਘ ਜੀ, ਤੇ ਨਾਲ ਇਹਨਾਂ ਦੇ ਇੱਕ ਮਾਮੇ ਦਾ ਮੁੰਡਾ ਸੀ ਗੁਰਜੀਤ ਸਿੰਘ, ਇੱਕ ਇਹਨਾਂ ਦਾ ਹੋਰ ਰਿਸ਼ਤੇਦਾਰ ਸੀ ਪਰਮਜੀਤ ਸਿੰਘ ਪੰਮਾ ਜੀ। ਤੇ ਇਹ ਜਾਂਦਿਆਂ ਨੂੰ ਮੇਰਾ ਨੂੰ ਸਾਰੇ ਬੰਦੇ ਇਕੱਠੇ ਕਰਕੇ ਆਏ ਹੋਏ ਸੀਗੇ ਜੀ। ਜਦੋਂ ਮੈਂ ਵਾਪਸ ਘਰ ਵੀ ਆ ਗਿਆ, ਮੁੜ ਕੇ ਵੀ ਇਹ ਦੋ ਗੱਡੀਆਂ ਲੈ ਕੇ ਉੱਥੇ ਬੰਦੇ ਆਏ ਆ ਜੀ। ਮੁੜ ਕੇ ਜਦੋਂ ਮੈਂ ਹਸਪੀਟਲ ਆਇਆ, ਇੱਥੇ ਵੀ ਉਹਨਾਂ ਦੇ ਪਿੱਛੇ 25-30 ਬੰਦੇ ਆਏ ਆ ਜੀ। ਮਤਲਬ ਮੈਨੂੰ ਇਹਨਾਂ ਆਪਣੀ ਜਾਨ ਦਾ ਇਹਨਾਂ ਤੋਂ ਪੂਰਾ ਖਤਰਾ ਹੈ ਜੀ। ਇਹ ਕੁਛ ਵੀ ਕਰ ਸਕਦੇ ਜੀ ਮੇਰੇ ਨਾਲ। ਮੈਂ ਇੱਥੇ ਕਿਸੇ ਨੂੰ ਜਾਣਦਾ ਨਹੀਂ ਗਾ ਜੀ। ਇਹ ਕੁਛ ਵੀ ਮੇਰੀ ਜਾਨ ਮਾਰਨਾ ਕਰ ਸਕਦੇ।
ਠੀਕ।
ਮੈਂ
ਸਤਿ ਸ਼੍ਰੀ ਅਕਾਲ।
ਸਰ, ਇੱਕ ਨਾ ਸਮਾਣਾ ਦੇ ਨਾਲ ਗਾਜੀਪੁਰ ਪਿੰਡ ਹੈ, ਕੁਲਵਿੰਦਰ ਸਿੰਘ ਪਰਦੇਸ ਤੋਂ ਸਰ 20 ਸਾਲ ਲਾ ਕੇ ਆਇਆ ਜੀ।
ਜੀ।
ਕੋਈ ਸਰ ਪੈਲੀ ਪੂਲੀ ਦਾ ਰੌਲਾ ਹੈ ਵੀ ਉਹ ਆਪਣਾ ਹਿੱਸਾ ਮੰਗਦਾ ਹੋਣਾ ਤੇ ਉਹਨਾਂ ਦੇ ਕੋਈ ਪਰਿਵਾਰਕ ਦੇ ਵਿੱਚ ਕੋਈ ਮਾਰਕੁੱਟ ਹੋਈ ਹੈ ਜੀ, ਕਹਿੰਦੇ ਸੁਣਨ ਚ ਆਇਆ ਜਿਹੜੀ ਗੱਲ।
ਓਕੇ।
ਤੇ ਸਰ ਉਹ ਤੁਹਾਡੇ ਕੋਈ ਮੁਲਾਜ਼ਮ ਐਸਆਈ ਤੇ ਸਰਬਜੀਤ ਸਿੰਘ, ਉਹ ਨਾ ਬਿਆਨ ਲੈ ਕੇ ਆਏ ਸੀਗੇ ਉਹਨਾਂ ਦੇ।
ਬਿਲਕੁਲ ਠੀਕ ਹੈ।
ਹਾਂਜੀ, ਉਹ ਬਿਆਨ ਲੈ ਕੇ ਆਏ ਸੀ ਤੇ ਸਰ ਉਹ ਹੁਣ ਹਸਪੀਟਲ ਦੇ ਵਿੱਚ ਪਏ ਨੇ, ਕਹਿੰਦੇ ਵੀ ਕੋਈ ਪੁਲਿਸ ਕਾਰਵਾਈ ਨਹੀਂ ਕਰੀ। ਸਰ ਕੀ ਕਹੋਗੇ, ਕੀ ਗੱਲਬਾਤ ਆ ਸਰ ਜੀ ਸਾਰੀ?
ਉਹ ਬਿਆਨ ਲਿਖ ਲਿਆ, ਤਸਦੀਕ ਕਰਨ ਤੋਂ ਬਾਅਦ ਜੈਸੀ ਸੂਰਤ ਹੋਊਗੀ ਵੈਸੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਬਾਕੀ ਕਾਫੀ ਲੰਬੇ ਸਮੇਂ ਤੋਂ ਜ਼ਮੀਨ ਜਿਹੜੀ ਹੈ ਇਹਨਾਂ ਨੇ ਡਿਵਾਈਡ ਕੀਤੀ ਹੋਈ ਹੈ।
ਜੀ।
ਹਾਂ, ਜ਼ਮੀਨੀ ਮਸਲਾ ਨਾਲ ਸਾਡਾ ਪੁਲਿਸ ਦਾ ਕੋਈ ਸੰਬੰਧ ਨਹੀਂ ਗਾ।
ਜੀ।
ਮਹਿਕਮਾ ਮਾਲ ਇਹਨੂੰ ਵੇਖੂਗਾ।
ਜੀ।
ਠੀਕ ਹੈ ਨਾ?
ਜੀ ਜੀ।
ਸਾਡਾ ਮਹਿਕਮਾ ਮਾਲ ਨਾਲ ਕੋਈ ਸੰਬੰਧ ਨਹੀਂ ਹੈ, ਕਿਵੇਂ ਹੋਣੀ ਹੈ, ਕੀ ਕਰਨੀ ਹੈ।
ਜੀ ਸਰ।
ਸਾਡਾ ਸਿਰਫ ਜਿਹੜਾ ਇੰਜਰੀ ਦੇ ਰਿਗਾਰਡਿੰਗ ਹੈ।
ਜੀ।
ਉਹ ਅਸੀਂ ਜੋ ਵੀ ਬਣੂਗਾ ਆਫਟਰ ਤਸਦੀਕ, ਜਿਹੋ ਜਿਹੀ ਵੀ ਸੂਰਤ ਹੋਊਗੀ, ਉਹੋ ਜਿਹੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ।
ਜੀ। ਠੀਕ ਹੈ ਸਰ। ਇਹ 30 ਤਰੀਕ ਦੀ ਸਰ ਮਤਲਬ ਕਿ ਇਹ ਬਿਆਨ ਲਏ ਹੋਏ ਨੇ, ਵੀ ਹੋ ਸਕਦਾ ਵੀ ਹੁਣ
ਬਿਲਕੁਲ ਹੋ ਸਕਦਾ ਜੀ, ਔਨ ਮੈਰਿਟ ਕਰਾਂਗੇ ਅਸੀਂ।
ਠੀਕ ਹੈ ਜੀ।
ਜੇ ਬਾਈ ਦੀ ਵੇ ਬੰਦਾ ਗਲਤ ਹੋਇਆ, ਇਹਦੇ ਅਗੇਂਸਟ ਵੀ ਕਾਰਵਾਈ ਕੀਤੀ ਜਾ ਸਕਦੀ ਹੈ, ਕੋਈ ਐਸੀ ਗੱਲ ਨਹੀਂ। ਜੇ ਸਾਨੂੰ ਇਹਦੇ ਬੋਰਡ ਨੂੰ ਰਿਕੁਐਸਟ ਲਿਖਣੀ ਪਈ, ਬੋਰਡ ਤੋਂ ਵੀ ਇਹਦੀ ਰਾਏ ਲੈਣੀ ਪਈ ਵੀ ਕੀ ਇਹ ਸੱਚ ਹੈ, ਕੀ ਇਹਦੀਆਂ ਸੱਟਾਂ ਜਿਹੜੀਆਂ ਸਹੀ ਹੈ।
ਜੀ। ਜੀ। ਜੀ।
ਠੀਕ ਹੈ, ਅਸੀਂ ਉਹ ਇਸ ਗੱਲ ਤੋਂ ਵੀ ਗੁਰੇਜ਼ ਨਹੀਂ ਕਰਾਂਗੇ।
ਜਿਹੜਾ ਸਰ ਉਹ ਲੜਕਾ ਹੈ, ਉਹ ਕਹਿ ਰਿਹਾ ਵੀ ਇਹਦੇ 'ਚ ਕੋਈ ਰਾਜਨੀਤਿਕ ਵੀ ਦਖਲਅੰਦਾਜ਼ੀ ਦੇ ਰਹੀ ਹੈ, ਇਹ 'ਚ ਕਿੰਨੀ ਕੁ ਸੱਚਾਈ ਹੈ ਸਰ?
ਇਹੋ ਜਿਹੀ ਕੋਈ ਗੱਲ ਨਹੀਂ।